ਚੰਗੇ ਕੰਮ ਨਹੀਂ ਕਰਨੇ ਨਾ ਤਾਂ ਖਾਤਮਾ ਜਦੋਂ ਹੁੰਦਾ ਬਾਈ ਜੀ ਇਦਾਂ ਹੀ ਹੁੰਦਾ। ਕਿ ਇਹਨੇ ਬੜਾ ਗੰਦ ਪਾਇਆ ਸੋਸ਼ਲ ਮੀਡੀਆ ਤੇ, ਬੜਾ ਗੰਦ ਪਾਇਆ, ਡਬਲ ਮੀਨਿੰਗ ਗੱਲਾਂ, ਇੰਨਾ ਕੁ ਗੰਦ ਪਾਇਆ ਜੇ ਪਰਿਵਾਰ 'ਚ ਬੈਠੇ ਹੋਣਾ, ਜੇ kamal kaur ਦੀ ਕੋਈ ਵੀਡੀਓ ਆ ਜਾਂਦੀ ਸੀ, ਤੁਹਾਨੂੰ ਬਾਈ ਜੀ ਨਾਲ ਦੀ ਨਾਲ ਜਾਂ ਤਾਂ ਲੌਕ ਲਾਉਣਾ ਪੈਂਦਾ ਸੀ ਫੋਨ ਦਾ ਜਾਂ ਰੀਲ ਉੱਪਰ ਕਰਨੀ ਪੈਂਦੀ ਸੀ। ਬਾਈ ਜੀ ਇੰਨਾ ਕੁ ਗੰਦ ਪਾਇਆ ਸੀ ਇਸ ਜਨਾਨੀ ਨੇ, ਇਸ ਔਰਤ ਨੇ, ਕਿ ਹਰ ਕੋਈ ਸੋਚਦਾ ਸੀ ਇਹਦਾ ਮੂੰਹ ਕਿਉਂ ਨਹੀਂ ਕੋਈ ਬੰਦ ਕਰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਇੱਕ ਵਾਰ ਫਿਰ ਤੋਂ ਬੁਰਾਈ ਦਾ ਅੰਤ ਹੋ ਗਿਆ ਬਾਈ ਜੀ। Kamal Kaur Bhabhi, ਬਿਲਕੁਲ ਜਿਹਦਾ ਨਾਮ ਸੀਗਾ ਕੰਚਨ ਕੁਮਾਰੀ, ਉਸ ਦਾ ਬਾਈ ਜੀ ਕਤਲ ਕਰ ਦਿੱਤਾ ਗਿਆ। 3 ਦਿਨ ਉਸ ਦੀ ਲਾਸ਼ ਸੜਦੀ ਰਹੀ ਗੱਡੀ ਦੇ ਵਿੱਚ, ਕਿਉਂਕਿ ਜਦੋਂ ਚੰਗੇ ਕੰਮ ਨਹੀਂ ਕਰਨੇ ਨਾ ਤਾਂ ਖਾਤਮਾ ਜਦੋਂ ਹੁੰਦਾ ਬਾਈ ਜੀ ਇਦਾਂ ਹੀ ਹੁੰਦਾ। ਅੱਜ ਬਾਈ ਜੀ ਲੋਕ ਆਰੋਪ ਲਗਾ ਰਹੇ ਨੇ, ਅੱਜ ਲੋਕ ਇਹ ਗੱਲਾਂ ਬੋਲ ਰਹੇ ਨੇ, ਮੈਂ ਨਹੀਂ ਬੋਲ ਰਿਹਾ ਕਿ ਖਾਤਮਾ ਇਦਾਂ ਹੁੰਦਾ, ਪਰ ਜਦੋਂ ਆਪਾਂ ਗਲਤ ਕਰਦੇ ਹਾਂ ਤਾਂ ਬਾਈ ਜੀ ਬੁਰਾਈ ਦਾ ਅੰਤ ਇਦਾਂ ਹੁੰਦਾ ਹੀ ਹੁੰਦਾ। ਇਹ ਲੋਕ ਵੀ ਬੋਲ ਰਹੇ ਨੇ, ਲੋਕਾਂ ਦੀ ਬੋਲੀ ਹੈ ਇਹ, ਕਿ ਇਹਨੇ ਬੜਾ ਗੰਦ ਪਾਇਆ ਸੋਸ਼ਲ ਮੀਡੀਆ ਤੇ, ਬੜਾ ਗੰਦ ਪਾਇਆ, ਡਬਲ ਮੀਨਿੰਗ ਗੱਲਾਂ, ਇੰਨਾ ਕੁ ਗੰਦ ਪਾਇਆ ਜੇ ਪਰਿਵਾਰ 'ਚ ਬੈਠੇ ਹੋਣਾ, ਜੇ kamal kaur ਦੀ ਕੋਈ ਵੀਡੀਓ ਆ ਜਾਂਦੀ ਸੀ, ਤੁਹਾਨੂੰ ਬਾਈ ਜੀ ਨਾਲ ਦੀ ਨਾਲ ਜਾਂ ਤਾਂ ਲੌਕ ਲਾਉਣਾ ਪੈਂਦਾ ਸੀ ਫੋਨ ਦਾ ਜਾਂ ਰੀਲ ਉੱਪਰ ਕਰਨੀ ਪੈਂਦੀ ਸੀ। ਸੁਣਦੇ ਲਾਇਕ ਹੀ ਨਹੀਂ ਇਸ ਦੀਆਂ ਗੱਲਾਂ 1% ਵੀ। ਤੁਸੀਂ ਪੁਰਾਣੀ ਵੀਡੀਓ ਖੋਲ ਕੇ ਦੇਖ ਲਓ ਇਹਦੀ ਹੁਣ ਜਾ ਕੇ kamal kaur ਪੇਜ ਤੇ। ਬਾਈ ਜੀ ਇੰਨਾ ਕੁ ਗੰਦ ਪਾਇਆ ਸੀ ਇਸ ਜਨਾਨੀ ਨੇ, ਇਸ ਔਰਤ ਨੇ, ਕਿ ਹਰ ਕੋਈ ਸੋਚਦਾ ਸੀ ਇਹਦਾ ਮੂੰਹ ਕਿਉਂ ਨਹੀਂ ਕੋਈ ਬੰਦ ਕਰਦਾ। ਹੁਣ ਬਾਈ ਜੀ ਉਸ ਕੁੜੀ ਨੂੰ ਬੁਲਾਇਆ, ਬੁਲਾਇਆ ਕਿਸ ਤਰ੍ਹਾਂ? ਪ੍ਰਮੋਸ਼ਨ ਦੇ ਲਈ, ਵੀ ਪ੍ਰਮੋਸ਼ਨ ਕਰਨੀ ਆ ਇੱਕ ਬਿਜ਼ਨਸ ਦੀ, ਪ੍ਰਮੋਸ਼ਨ ਕਰਕੇ ਤੁਸੀਂ ਵੀਡੀਓ ਬਣਾਉਣੀ ਆ ਤੇ ਆ ਜਾਓ ਇੱਥੇ। ਤੇ ਉਸ ਨੂੰ ਬੁਲਾਇਆ, ਬੁਲਾਉਣ ਤੋਂ ਬਾਅਦ ਪਤਾ ਨਹੀਂ ਉਸਦੇ ਨਾਲ ਕੀ ਗੱਲਬਾਤ ਹੋਈ, ਕੀ ਨਹੀਂ ਕੀਤਾ, ਉਸਦੀ ਲਾਸ਼ 3 ਦਿਨ ਗੱਡੀ ਦੇ ਵਿੱਚ ਇੱਕ ਹਸਪੀਟਲ ਦੇ ਸਾਹਮਣੇ ਸੜਦੀ ਰਹੀ। ਬਿਲਕੁਲ 3 ਦਿਨ ਲਾਸ਼ ਉਸਦੀ ਗੱਡੀ ਦੇ ਵਿੱਚ ਸੜਦੀ ਰਹੀ, ਗੱਡੀ ਦੇ ਵਿੱਚ ਪਈ ਉਸਦੀ ਲਾਸ਼। ਪਰ ਜਦੋਂ ਲੋਕ ਦੇਖ ਰਹੇ ਸੀ ਗੱਡੀ ਇੱਕ ਜਗ੍ਹਾ ਖੜੀ ਆ 3 ਦਿਨ ਤੋਂ, ਤੇ ਲੋਕ ਲੰਘਦੇ ਰਹੇ, ਸਟੂਡੈਂਟ ਲੰਘਦੇ ਰਹੇ ਹਨਾ, ਤਾਂ ਉਹਨਾਂ ਨੂੰ ਉੱਥੋਂ ਬਦਬੂ ਆਣੀ ਸ਼ੁਰੂ ਹੋ ਗਈ 3 ਦਿਨ ਦੇ ਵਿੱਚ, ਕਿਉਂਕਿ ਜਿਹੜੀ 3 ਦਿਨ ਲਾਸ਼ ਵਿੱਚ ਪਈ ਆ, ਬੰਦ ਪਈ ਆ, ਗੱਡੀ ਦੇ ਸ਼ੀਸ਼ੇ ਲੱਗੇ ਹੋਏ ਆ, ਤਾਂ ਨਾਰਮਲ ਜਿਹੀ ਗੱਲ ਆ ਕਿ ਉਸਨੇ ਸੜਨਾ ਤੇ ਉਹਦੇ ਵਿੱਚੋਂ ਬਦਬੂ ਆਉਣੀ ਆ, ਤੇ ਪਛਾਣੀ ਵੀ ਨਹੀਂ ਜਾ ਰਹੀ ਸੀ, ਇੰਨੀ ਮਾੜੀ ਹਾਲਾਤ ਦੇ ਵਿੱਚ ਮਿਲੀ ਆ ਉਸਦੀ ਲਾਸ਼। ਪਤਾ ਨਹੀਂ ਕੀ ਕੀਤਾ ਹੋਣਾ, ਕਿਵੇਂ ਮਾਰਿਆ ਹੋਣਾ। ਇਹ ਵੀ ਦੱਸਿਆ ਜਾ ਰਿਹਾ ਕਿ ਪ੍ਰਮੋਸ਼ਨ ਦੇ ਲਈ ਬੁਲਾਇਆ ਸੀ ਉਸਨੂੰ, ਤੇ ਪ੍ਰਮੋਸ਼ਨ ਦੇ ਲਈ ਬੁਲਾ ਕੇ ਉਸਦਾ ਕਰਤਾ ਕੰਮ। ਜਦੋਂ 3 ਦਿਨਾਂ ਬਾਅਦ ਗੱਡੀ ਚੋਂ ਬਦਬੂ ਆਉਣ ਲੱਗੀ, ਲੋਕਾਂ ਨੇ ਦੇਖਿਆ ਇਹਦੇ ਬਦਬੂ ਕਿਉਂ ਆ ਰਹੀ, ਗੱਡੀ ਵੀ ਖੜੀ ਆ। ਫਿਰ ਉੱਥੇ ਪ੍ਰਸ਼ਾਸਨ ਨੂੰ ਬੁਲਾਇਆ, ਪ੍ਰਸ਼ਾਸਨ ਨੇ ਦੇਖਿਆ, ਗੱਡੀ ਦੇ ਵਿੱਚੋਂ ਲਾਸ਼ ਕੱਢੀ, ਇੰਨੀ ਕੁ ਜ਼ਿਆਦਾ ਬਦਬੂ, ਇੰਨੀ ਕੁ ਜ਼ਿਆਦਾ ਮਾੜੀ ਹਾਲਾਤ ਪ੍ਰਸ਼ਾਸਨ ਨੇ ਦੇਖੀ ਗੱਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਤੇ ਪਛਾਣੀ ਨਹੀਂ ਗਈ। ਜਦੋਂ ਪੂਰੀ ਜਾਂਚ ਪੜਤਾਲ ਕੀਤੀ, ਪਤਾ ਲੱਗਿਆ ਇਹ kamal kaur ਦੀ ਲਾਸ਼ ਆ। kamal kaur ਜੋ ਸੋਸ਼ਲ ਮੀਡੀਆ ਤੇ ਵੀਡੀਓ ਬਣਾਉਂਦੀ ਸੀ, ਅਸ਼ਲੀਲ ਵੀਡੀਓ ਬਣਾਉਂਦੀ ਸੀ, ਡਬਲ ਮੀਨਿੰਗ ਗੱਲਾਂ ਕਰਦੀ ਸੀ, ਉਹ ਆ ਗਲਤ ਗੱਲਾਂ ਕਰਦੀ ਸੀ, ਉਹ 100% ਗਲਤ ਰਹਿਣਗੀਆਂ। ਇਸ ਦਾ ਕੋਈ ਵਿਆਹ ਨਹੀਂ ਹੋਇਆ ਹੋਇਆ ਸੀ। ਕੰਚਨ ਕੁਮਾਰੀ ਦਾ ਨਾਮ ਸੀ, ਜੋ ਪੰਜਾਬ ਦੀ ਨਹੀਂ ਹਿਮਾਚਲ ਦੀ ਆ।
ਕਿ ਜਿਹੜੀਆਂ ਬਾਹਰਲੀਆਂ ਨਸਲਾਂ ਹੁੰਦੀਆਂ ਨੇ ਨਾ, ਉਹ ਇਦਾਂ ਦੀ ਗੰਦ ਪਾਉਂਦੀਆਂ ਨੇ। ਨਾਮ kamal kaur ਰੱਖਿਆ ਹੋਇਆ, ਪੰਜਾਬ ਦਾ ਨਾਮ, ਕਿਉਂ ਪੰਜਾਬ 'ਚ ਰਹਿੰਦੀ ਆ, ਪਰ ਅਸਲ ਨਾਮ ਕੰਚਨ ਕੁਮਾਰੀ ਆ। ਇਹਦੀ ਹੋਰ ਆਈਡੀਆਂ ਵੀ ਮਿਲ ਜਾਣਗੀਆਂ। ਕੰਚਨ ਕੁਮਾਰੀ ਨਾਮ ਸੀ, ਇਸਦਾ ਕੋਈ ਵਿਆਹ ਨਹੀਂ ਹੋਇਆ ਸੀ। ਇਸਨੇ ਆਈਡੀ kamal kaur bhabhi ਲਿਖਿਆ ਹੋਇਆ ਸੀ। ਹੁਣ ਪੰਜਾਬ ਦੇ ਵਿੱਚ ਭਾਬੀ ਕਿਹਨੂੰ ਬੋਲਦੇ ਆ ਤੁਹਾਨੂੰ ਪਤਾ ਹੀ ਹੈ, ਗਲਤ ਵਰਡ ਹੁੰਦੇ ਨੇ ਜਿਹੜੇ। ਪਰ ਜੋ ਇਸਨੇ ਗੱਲਾਂ ਕੀਤੀਆਂ ਸੀਗੀਆਂ ਸੋਸ਼ਲ ਮੀਡੀਆ ਤੇ, ਇਹ ਉਹ ਇਹ ਚਾਹੀਦਾ, ਵੱਡਾ ਚਾਹੀਦਾ ਮੈਨੂੰ, ਸਰਦਾ ਨਹੀਂ, ਟਿੰਕੂ ਦਾ ਨਹੀਂ ਵਧੀਆ, ਪਿੰਟੂ ਦਾ ਨਹੀਂ ਵਧੀਆ, ਚਿੰਟੂ ਦਾ ਨਹੀਂ ਵਧੀਆ, ਮੈਨੂੰ ਡਿੱਕੀ ਦਾ ਵਧੀਆ ਲੱਗਿਆ, ਔਰ ਏਡਾ ਵੱਡਾ ਡਬਲ ਮੀਨਿੰਗ ਗੱਲਾਂ ਬਾਈ ਜੀ, ਹੱਦੋਂ ਹੱਦੋਂ ਵੱਧ। ਪਹਿਲਾਂ ਵੀ Bhai Amritpal Singh Mehron ਨੇ ਇਸ ਨੂੰ ਚੇਤਾਵਨੀ ਦਿੱਤੀ ਸੀ ਇੱਕ ਵਾਰ ਵੀ ਤੂੰ ਇਹ ਗੰਦ ਪਾਣਾ ਬੰਦ ਕਰ ਦੇ, ਤਾਂ ਇਸਨੇ ਮਾਫੀ ਮੰਗੀ ਸੀ ਵੀਡੀਓ ਪਾ ਕੇ। ਵੀਡੀਓ ਪਾ ਕੇ ਕਿਹਾ ਸੀ ਅਸੀਂ ਅੱਜ ਤੋਂ ਬਾਅਦ ਨਹੀਂ। ਇਹਦੇ ਨਾਲ ਇੱਕ ਹੁੰਦਾ ਸੀ ਸੱਤਾ ਸੱਤਾ ਮੁੰਡਾ, ਉਹ ਵੀਡੀਓ ਬਣਾਉਂਦੇ ਸੀ, ਇਕੱਠਿਆਂ ਨੇ ਮਾਫੀ ਮੰਗੀ, ਚਲੋ ਡਰ ਗਏ ਸੀ ਉਸ ਸਮੇਂ। ਪਤਾ ਕੀ ਹੋਇਆ, ਮਹੀਨੇ ਕੇ ਬਾਅਦ ਫਿਰ Bhai Amritpal Singh Mehron ਮੈਨੂੰ ਦੇ ਦੇ ਮਹੀਨੇ ਦਾ 40,000 50,000, ਮੇਰੇ ਘਰ ਦਾ ਖਰਚਾ ਚੱਕ ਲੈ, ਮੈਂ ਵੀਡੀਓ ਬਣਾਉਣੀ ਬੰਦ ਕਰ ਦਾਂਗੀ। ਫਿਰ ਕਹਿੰਦੀ ਮੈਂ ਤਾਂ ਵੀਡੀਓ ਬਣਾਵਾਂਗੀ, ਜੋ ਮਰਜ਼ੀ ਹੋ ਜਾਏ, ਮੈਨੂੰ ਕੋਈ ਰੋਕ ਨਹੀਂ ਸਕਦਾ, ਮੈਂ ਆਪਣੇ ਫੋਨ ਨਾਲ ਆਪਣੀ ਮਰਜ਼ੀ ਨਾਲ ਵੀਡੀਓ ਬਣਾਉਣੀ ਆ। ਚਲੋ ਠੀਕ ਹੈ ਜੀ, ਹੋ ਗਿਆ। ਹੁਣ Bhai Amritpal Singh Mehron ਨੂੰ ਤੇ ਉਹਦੇ ਸਾਥੀਆਂ ਨੂੰ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਪੁੱਛਗਿੱਛ ਹੋਏਗੀ। ਬੋਲਿਆ ਇਹੀ ਜਾ ਰਿਹਾ ਸੋਸ਼ਲ ਮੀਡੀਆ ਜੋ ਤੁਸੀਂ ਦੇਖਿਆ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਇਸਦਾ ਕੰਮ ਕਰਤਾ, ਸੌਦਾ ਲਾਤਾ। ਹੁਣ ਦੇਖਦੇ ਆ Bhai Amritpal Singh Mehron ਨੇ ਇਸਦਾ ਸੌਦਾ ਲਾਇਆ ਜਾਂ ਕਿਸੇ ਹੋਰ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਕੀ ਸੋਚਦੇ ਹੋ kamal kaur ਬਾਰੇ, ਉਸ ਦੀ ਬਣਾਈਆਂ ਹੋਈਆਂ ਗੰਦੀਆਂ ਵੀਡੀਓ ਬਾਰੇ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇ ਦਿਓ। ਆਪਾਂ kamal kaur ਦੇ ਨਾਲ ਨਹੀਂ, ਆਪਾਂ ਨੂੰ ਤਾਂ ਆਪ ਉਸ ਦੀ ਵੀਡੀਓ ਗੰਦੀਆਂ ਲੱਗਦੀਆਂ, ਭੈੜੀਆਂ ਲੱਗਦੀਆਂ। ਮੈਂ ਕਹਿੰਦਾ ਸੀ ਵੀ ਇਹਨੂੰ ਕੋਈ ਕਿਉਂ ਨਹੀਂ ਸਮਝਾਉਂਦਾ, ਪਰ ਬਾਈ ਜੀ ਸਮਝਾਤਾ। ਹੁਣ ਦੱਸੋ ਕੀ ਰਹਿ ਗਿਆ ਪਿੱਛੇ? ਪਰਿਵਾਰ ਰਹਿ ਗਿਆ ਪਿੱਛੇ, ਹੁਣ ਉਹਨਾਂ ਦੀ ਦੇਖਭਾਲ ਕੌਣ ਕਰੂਗਾ? ਚੱਜ ਦੀ ਵੀਡੀਓ ਬਣਾਉਂਦੀ, ਵਧੀਆ ਵੀਡੀਓ ਬਣਾਉਂਦੀ ਤਾਂ ਵਧੀਆ ਰਹਿੰਦੀ। ਹੁਣ ਇੱਕ ਹੋਰ ਲੁਥਰਾ ਲੁਥਰਾ, ਉਹਨੂੰ ਵੀ ਕਹਿੰਦੇ ਆ ਜੋੜ ਕੇ ਸੁਧਰ ਜਾ, ਸੁਧਰ ਜਾ, ਨਹੀਂ ਤੇ ਕੁਝ ਨਹੀਂ ਪਤਾ ਲੱਗਦਾ ਟਾਈਮ ਦਾ, ਤੈਨੂੰ ਵੀ ਕੋਈ ਪ੍ਰਮੋਸ਼ਨ ਦੇ ਚੱਕਰ 'ਚ ਬੁਲਾ ਲੇ। ਚੰਗੀ ਰਹੇਗੀ, ਸੁਧਰ ਜਾ, ਗੰਦੀਆਂ ਵੀਡੀਓ ਨਾ ਬਣਾ, ਕਿਉਂਕਿ ਪਰਿਵਾਰ ਤੇਰਾ ਵੀ ਆ। ਜਾਂ ਉਹਨੇ ਜ਼ਿਆਦਾ ਡਰਿੰਕ ਕੀਤੀ ਹੋਈ ਸੀ ਸ਼ਾਇਦ ਤਾਂ ਮਾਰੀ ਗਈ, ਪਰ ਜੋ ਵੀ ਆ ਕੁਝ ਵੀ ਹੋ ਸਕਦਾ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜਿੰਨੇ ਵੀ ਪੰਜਾਬ 'ਚ ਇਦਾਂ ਦੀ ਵੀਡੀਓ ਬਣਾਉਂਦੇ ਨੇ, ਬੰਦ ਕਰ ਦਿਓ ਗੰਦੀਆਂ ਵੀਡੀਓ ਬਣਾਉਣੀਆਂ, ਡਬਲ ਮੀਨਿੰਗ ਵੀਡੀਓ ਬਣਾਉਣੀਆਂ, ਕਿਉਂਕਿ ਪੰਜਾਬ ਇੱਕ ਅਜਿਹਾ ਸੂਬਾ ਜਿੱਥੇ ਇਹ ਚੀਜ਼ ਨਹੀਂ ਚੱਲ ਸਕਦੀ, ਬਾਕੀ ਸਟੇਟਾਂ 'ਚ ਚੱਲ ਸਕਦੀ ਆ। ਸਤਿ ਸ਼੍ਰੀ ਅਕਾਲ ਜੀ।